ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜੋ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹੁੰਚੇ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਆਓ ਜੀ, ਆਪਾਂ ਤਰਪਾਈ ਆਪਾਂ ਨੇ ਕਮੀਜ਼ ਤੇ ਕਰ ਲਈ ਹੈ ਚਾਕਾਂ ਦੀ ਦੋਨੀ ਸਾਈਡ ਤੇ। ਆਪਾਂ ਆਈਆਂ ਬਾਰੇ ਦੱਸਾਂਗੇ ਜੀ ਅੱਜ ਵੀ ਆਈ ਕਿਸ ਤਰ੍ਹਾਂ ਲੱਗਦੀ ਹੈ। ਆਪਾਂ ਨੇ ਚੌਰਾ ਧਾਗਾ ਪਾ ਲਿਆ ਤਰਪਾਈ ਕਰਨ ਵਾਲੀ ਸੂਈ 'ਚ ਇਸ ਤਰ੍ਹਾਂ। ਦੇਖੋ, ਇਤਨਾ ਕੁ ਲੈਣਾ, ਇਹਨੂੰ ਦੂਰਾ ਕਰ ਲੈਣਾ, ਠੀਕ ਹੈ ਜੀ। ਫਿਰ ਆਪਾਂ ਇਸ ਤਰ੍ਹਾਂ ਇਹਨੂੰ ਥੋੜ੍ਹਾ ਥੋੜ੍ਹਾ ਕੱਪੜਾ ਨੀਚੋਂ ਲੈਣਾ, ਇਹਨੂੰ ਇਸ ਤਰ੍ਹਾਂ ਵਲ ਦੇਣਾ। ਇਹ ਆਈ ਤਾਂ ਕਰਦੇ ਆ ਜੀ ਆਪਾਂ, ਕਮੀਜ਼ ਇੱਥੋਂ ਫਟਦਾ ਨਹੀਂ ਹੈਗਾ ਲਾਉਣ ਪਾਉਣ ਵੇਲੇ, ਨਹੀਂ ਖਿਸਕ ਜਾਂਦਾ ਸੂਤੀ ਕੱਪੜਾ ਤਾਂ ਜੀ ਖਾਸ ਕਰਕੇ। ਇਹ ਆਪਾਂ ਨੂੰ ਲਾਉਣੇ ਆ ਜ਼ਰੂਰੀ ਨੇ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਬਿਲਕੁਲ ਸੰਘਣਾ ਸੰਘਣਾ ਬਣਾਉਣਾ ਜੀ, ਵਧੀਆ ਆਈ ਚੰਗੀ ਤਰ੍ਹਾਂ। ਤੀਰਾ ਚੌਰਾ ਧਾਗਾ ਪਾ ਲਈ ਜੀ ਆਪਾਂ ਸੂਈ 'ਚ ਤਰਪਾਈ ਕਰਨ ਵਾਲੀ 'ਚ। ਦੇਖੋ ਜੀ, ਇਸ ਤਰ੍ਹਾਂ ਆਈਆਂ ਲਾਉਣੀਆਂ ਤਾਂ ਬਹੁਤ ਜ਼ਰੂਰੀ ਨੇ ਜੀ, ਇੱਥੋਂ ਨਹੀਂ ਪਾੜ ਜਾਂਦਾ ਹੈ ਕੱਪੜਾ। ਦੇਖੋ ਜੀ, ਇਹ ਆਪਣੀ ਆਈ ਹੋ ਗਈ। ਇਸ ਤਰ੍ਹਾਂ ਇਹਨੂੰ ਨੀਚੇ ਕੱਢ ਕੇ ਫਿਰ ਆਪਾਂ ਇੱਥੇ ਵੀ ਪੱਕਾ ਬੰਦ ਕਰ ਦਿਓ ਦੋ ਵਾਰੀ, ਜੋ ਵੀ ਆਪਣਾ ਕੱਪੜਾ ਪਾਟੇ ਨਾ। ਇੱਥੇ ਆਪਾਂ ਪੱਟੀਆਂ ਵੀ ਲਾ ਸਕਦੇ ਹਾਂ ਜੀ। ਆਪਾਂ ਪੱਟੀਆਂ ਵਾਲੀ ਵੀਡੀਓ ਵੀ ਦੱਸਾਂਗੇ ਤੁਹਾਨੂੰ ਬਣਾ ਕੇ ਵੀ ਕਿਸ ਤਰ੍ਹਾਂ ਲੱਗਦੀਆਂ ਨੇ। ਇੱਥੋਂ ਵੀ ਇੱਥੇ ਪੱਕਾ ਬੰਦ ਕਰ ਦਿਓ। ਇੱਥੋਂ ਦੇਖੋ ਜੀ, ਆਪਾਂ ਕੱਟ ਲਾਂਗੇ ਕੈਂਚੀ ਨਾਲ। ਦੇਖੋ ਜੀ, ਇਸ ਤਰ੍ਹਾਂ ਆਈ ਲੱਗ ਗਈ। ਦੇਖੋ, ਠੀਕ ਹੈ ਜੀ, ਇਸ ਤਰ੍ਹਾਂ ਤਰਪਾਈ ਹੋ ਗਈ, ਇਹ ਆਈ ਲੱਗ ਗਈ। ਹੁਣ ਇਹਨੂੰ ਆਪਾਂ ਦੂਜੀ ਆਈ ਇਸ ਤਰ੍ਹਾਂ, ਐਸੇ ਤਰ੍ਹਾਂ ਆਪਾਂ ਦੂਜੀ ਆਈ ਕਰਾਂਗੇ, ਠੀਕ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.